ਦੇਖੋ, ਕੋਵਿਡ ਨੂੰ ਲੈ ਕੇ ਮੈਂ ਬਾਰ-ਬਾਰ ਕਹਿੰਦਾ ਕਿ ਅਸੀਂ ਬਹੁਤ ਜ਼ਿਆਦਾ ਸਾਵਧਾਨੀ ਸਰਕਾਰ ਵਰਤ ਰਹੀ ਆ। ਆਪਾਂ ਸਾਵਧਾਨੀਆਂ ਸਾਰੀਆਂ ਵਰਤੀਏ, ਪੈਨਿਕ ਕਰਨ ਦੀ ਕੋਈ ਵੀ ਕਿਸੇ ਕਿਸਮ ਦੀ ਆਪਾਂ ਅਫਵਾਹਾਂ ਤੇ ਯਕੀਨ ਨਾ ਕਰੀਏ। ਪੰਜਾਬ ਦੇ ਹਾਲਾਤ ਬਹੁਤ ਅੱਛੇ ਆ। ਪਹਿਲਾਂ ਵੀ ਵੈਸੇ ਪੰਜਾਬ 'ਚ ਲੇਟ ਆਂਦਾ, ਲੇਕਿਨ ਪਿੱਛੇ ਜੇ ਕੇਸਸ ਜਿਵੇਂ ਕੇਰਲਾ ਦੇ ਵਿੱਚ ਔਰ ਉਧਰ ਆਪਣੇ ਕਰਨਾਟਕਾ 'ਚ, ਮਹਾਰਾਸ਼ਟਰ 'ਚ, ਈਵਨ ਦਿੱਲੀ ਦੇ ਵਿੱਚ ਜਾਂ ਆਸੇ-ਪਾਸੇ ਗੁੜਗਾਉਂ 'ਚ ਵਧੇ ਆ। ਆਪਣੇ ਜਿਹੜੇ ਆਏ ਵੀ ਆ ਕੇਸਸ, ਉਹ ਇੱਕ ਤਾਂ ਕੇਰਲ ਤੋਂ ਆਇਆ ਸੀ ਜੀ, ਬਾਕੀ ਜਿਹੜੇ ਮੇਨ ਹੈਗੇ ਆ ਉਹ ਯੂਪੀ ਤੋਂ, ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਕਰਨ ਆਏ ਸੀ ਤੇ ਉਹਨਾਂ ਦੇ ਜਿਹੜੇ ਕੰਟੈਕਟ ਟ੍ਰੇਸਿੰਗ ਕਰ ਰਹੇ ਆ, ਉਹਨਾਂ ਦੇ ਵਿੱਚੋਂ ਪੋਜ਼ਿਟਿਵ ਆਇਆ। ਜਿਹੜੇ ਕੰਟੈਕਟ ਟ੍ਰੇਸਿੰਗ ਦੇ ਵਿੱਚੋਂ ਅਸੀਂ ਉਹਨਾਂ ਨੂੰ ਹੋਮ ਕੁਆਰੰਟਾਈਨ ਕਰ ਰਹੇ ਆ। ਇਹ ਕੋਈ ਨਵਾਂ ਵੇਰੀਐਂਟ ਨਹੀਂ ਹੈ, ਮਤਲਬ ਅਜੇ ਇਹਨੂੰ ਕਿਸੇ ਨੇ ਵੀ, ਨਾ ਤਾਂ WHO ਨੇ ਨਾ ਸਾਡੀ ਗਵਰਨਮੈਂਟ ਆਫ ਇੰਡੀਆ ਨੇ ਉਹਨੂੰ ਵੇਰੀਐਂਟ ਆਫ ਇੰਟਰਸਟ ਕਹਿੰਦੇ ਆ ਉਹਨੂੰ, ਉਹ ਨਹੀਂ ਕੀਤਾ। ਆਬਜ਼ਰਵੇਸ਼ਨ ਅਸੀਂ ਰੱਖ ਰਹੇ ਹਾਂ ਤੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਜਿਹੜੀ ਪ੍ਰੀਕਾਸ਼ਨ ਦੀ ਲੋੜ ਹੈ, ਉਹ ਹੈਗਾ ਜਿਹੜੇ ਪ੍ਰੈਗਨੈਂਟ ਲੇਡੀਜ਼ ਹੈ, ਬਹੁਤ ਜ਼ਿਆਦਾ ਬਜ਼ੁਰਗ ਹੈ, ਜਿਨ੍ਹਾਂ ਦਾ ਡਾਇਲਸਿਸ ਹੋ ਰਿਹਾ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਕੋਈ ਅਨਕੰਟਰੋਲਡ ਬਲੱਡ ਪ੍ਰੈਸ਼ਰ, ਸ਼ੂਗਰ ਜਾਂ ਕੋਈ ਸਟੀਰੋਇਡ ਦੀ ਦਵਾਈ ਲੈਂਦਾ ਆਰਗਨ ਟ੍ਰਾਂਸਪਲਾਂਟ ਲਈ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ, ਅਸਥਮਾ ਵਾਸਤੇ, ਜਿਹੜੇ ਮਤਲਬ ਟਿਊਬਰਕਲੋਸਿਸ ਦੇ ਪੇਸ਼ੈਂਟ ਹੈ, ਉਹਨਾਂ ਨੂੰ ਐਡਵਾਈਜ਼ਰੀ ਹੈ ਕਿ ਉਹ ਆਪਣਾ ਭੀੜ ਭੜੱਕੇ ਵਾਲੀ ਜਗ੍ਹਾ ਤੇ ਨਾ ਜਾਣ। ਜੇ ਬਾਜ਼ਾਰ ਜਾਂ ਵਿਆਹ ਤੇ ਜਾਣਾ ਪੈਂਦਾ, ਮਾਸਕ ਯੂਜ਼ ਕਰਨ ਤੇ ਜਿਹਨੂੰ ਕੋਈ ਖਾਂਸੀ, ਜ਼ੁਕਾਮ, ਬੁਖਾਰ ਹੈਗਾ, ਆਪਣਾ ਟੈਸਟ ਜ਼ਰੂਰ ਕਰਾਵੇ ਤੇ ਮਾਸਕ ਜ਼ਰੂਰ ਯੂਜ਼ ਕਰੇ। ਇਹ ਵਾਲੀਆਂ ਪ੍ਰੀਕਾਸ਼ਨ ਲੈਣ ਦੀ ਲੋੜ ਹੈ। ਇਸ ਵਾਰੀ ਸਰਕਾਰ ਕੋਲੇ ਸਾਰਾ ਤਜਰਬਾ ਵੀ ਹੈ, ਦਵਾਈਆਂ ਵੀ ਹੈ, ਐਮਰਜੈਂਸੀ ਇਕਵਿਪਮੈਂਟ ਵੀ ਆ, ਟ੍ਰੇਨਡ ਸਟਾਫ ਵੀ ਆ। ਸੋ ਅਸੀਂ ਬਹੁਤ ਅੱਛੀ ਪੋਜੀਸ਼ਨ 'ਚ ਆ ਹੁਣ, ਕੋਈ ਪੈਨਿਕ ਕਰਨ ਦੀ ਲੋੜ ਨਹੀਂ। ਆਪਣਾ ਕੰਮ ਕਰਨ ਸਾਰੇ ਜਿਹੜੇ ਜਿਹੜੇ ਨਾਰਮਲ ਹੈਲਦੀ ਇੰਡੀਵਿਜੂਅਲਸ ਆ, ਉਹਨਾਂ ਵਾਸਤੇ ਕੋਈ ਇਸ ਵੇਲੇ ਐਡਵਾਈਜ਼ਰੀ ਨਹੀਂ ਹੈ। ਹਾਂ, ਜਿਹੜੇ ਇਮਿਊਨ ਕੰਪਰੋਮਾਈਜ਼ਡ ਆ, ਉਹਨਾਂ ਦਾ ਮੈਂ ਸਾਰੀ ਡਿਟੇਲ ਦੱਸ ਦਿੱਤੀ।